ਤੁਹਾਡੇ ਸਾਹਮਣੇ ਹੀ ਹੈ ਜੀ, ਇਸ ਤੋਂ ਵਧੀਆ ਮਾਹੌਲ ਕੀ ਹੋ ਸਕਦਾ ਹੈ ਵੀ ਹਲਕਾ ਜਿੱਤ ਕੇ ਆਏ ਆ। ਫਤਿਹਗੜ੍ਹ ਚੂੜੀਆਂ ਵੀ ਤੇ ਬਟਾਲਾ ਵੀ ਕਾਂਗਰਸ ਦੀਆਂ ਅਹ, ਦੋਵਾਂ ਹਲਕਿਆਂ ਦੀਆਂ ਟੀਮਾਂ ਨੇ ਵਧੀਆ ਜਿੱਤ ਪ੍ਰਾਪਤ ਕੀਤੀ ਹੈ ਜੀ।
ਟੋਟਲ ਜੇ ਆਪਾਂ ਇਸ ਵੇਲੇ ਵੀ ਦੇ- ਦੇਖੀਏ ਤੇ ਅ, ਜਿਹੜੀ ਆ ਚਾਲੀ ਦੇ ਲਾਗੇ ਜਾ ਕੇ ਜਿਹੜੀ ਲੀਡ ਚੱਲਦੀ ਪਈ ਹੈ, ਕਿਵੇਂ ਦੇਖਦੇ ਹੋ? ਲੋਕਾਂ ਦਾ ਫਤਵੇ ਨੂੰ ਕਿੱਦਾਂ ਦੇਖਦੇ
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਕਹਿੰਦਾ ਜੀ ਇੰਨੇ ਅਹ, ਜੋ ਦਬਕੇ ਵੱਜਦੇ ਰਹੇ ਨੇ ਸਰਕਾਰ ਵੱਲੋਂ, ਸਟੇਟ ਸਰਕਾਰ ਵੱਲੋਂ, ਉਹਦੇ ਦਬਕਿਆਂ ਦੇ ਨਾਲ ਵੀ ਲੋਕਾਂ ਨੇ ਮਤਲਬ ਕਿ ਨ- ਨਿਡਰਤਾ ਨਾਲ ਵੋਟਾਂ ਪਾਈਆਂ ਨੇ। ਬਹੁਤ ਵਧੀਆ।
ਰਾਹੁਲ ਗਾਂਧੀ ਦੋ ਸੌ ਪਚਾਨਵੇਂ ਕਹਿ ਰਹੇ ਸੀ, ਥੋੜੀ ਜਿਹੀ ਘਟ ਗਈਆਂ, ਕੀ ਕਹਿਣਾ ਚਾਹੋਗੇ?
ਮੋਦੀ ਜੀ ਚਾਰ ਸੌ ਕਹਿ ਰਹੇ ਸੀ, ਮੋਦੀ ਜੀ ਚਾਰ ਸੌ ਵੀ ਕਹਿ ਰਹੇ ਸੀ, ਉਹਨਾਂ ਦੀਆਂ ਘਟਣ ਦਾ ਪਹਿਲਾਂ ਜਵਾਬ ਦਵੋ।
ਹਜੇ ਰੁਝਾਨ ਰੁਝਾਨ ਆ, ਹਜੇ ਬਹੁਤ ਕੁਝ
ਹਾਂ ਫਿਰ
ਮੋਦੀ ਜੀ ਕਹਿ ਰਹੇ ਸੀਗੇ ਅਬ ਕੀ
ਸਮੀਕਰਨ ਬਦਲ
ਹਾਂ,
ਬਾਰ ਚਾਰ ਸੌ ਕੇ ਪਾਰ।
ਹਜੇ ਬਹੁਤ ਸਮੀਕਰਨ ਸ਼ਾਇਦ ਬਦਲ ਸਕਦੇ ਨੇ, ਰੁਝਾਨ ਆ, ਲੇਕਿਨ
ਚਲੋ ਬਦਲਣਗੇ ਫਿਰ ਉਦੋਂ ਜਵਾਬ ਦਿਆਂਗੇ, ਹਾਲੇ ਤੇ
ਪਰ ਸਰ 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 ਆ ਜਿਹੜੀ ਮੌਜੂਦਾ ਸਰਕਾਰ ਆ, ਹਰ ਹਲਕੇ 'ਚ ਕਈਏ ਤੇ ਤਿੰਨ ਨੰਬਰ ਤੇ, ਕਈਆਂ ਦੇ ਦੋ ਨੰਬਰ ਤੇ, ਉਹਨੂੰ ਕਿੱਦਾਂ ਦੇਖਦੇ ਹੋ?
ਲੇਕਿਨ ਮੈਂ ਇੱਥੋਂ ਦੀ ਗੱਲ ਕਰਾਂਗਾ।
ਦੇਖੋ ਇਹ ਹੁਣ ਸਾਰੇ ਰਿਜ਼ਲਟ ਜੋ ਸਾਹਮਣੇ ਆ ਜਾਣਗੇ। ਸਰ ਜਿਵੇਂ ਸਾਨੂੰ ਲੱਗਦਾ ਵੀ ਸਾਡੇ ਹਲਕੇ ਦੇ ਵਿੱਚ ਅਕਾਲੀ ਦਲ ਬਹੁਤ ਥੱਲੇ ਚਲਾ ਗਿਆ, ਅਸੀਂ ਨਹੀਂ ਸੋਚ ਸਕਦੇ ਵੀ ਅਕਾਲੀ ਦਲ ਕਦੇ ਇੰਨਾ ਵੀ ਥੱਲੇ ਚਲਾ ਜਾਏਗਾ ਵੀ ਕਿਸੇ ਪਿੰਡ ਚੋਂ, ਬਹੁਤ ਥੋੜੇ ਪਿੰਡਾਂ ਚੋਂ ਉਹਨਾਂ ਦੀਆਂ ਸੌ ਸੌ ਵੋਟ ਤੋਂ ਵੱਧ ਨਿਕਲਦੀਆਂ ਪਈਆਂ ਨੇ, ਉਹ ਵੋਟ ਸ਼ਿਫਟ ਹੋ ਗਈ।
ਨਿੱਕੂ ਭਾਜੀ,
ਸਾਡੀ ਵੋਟ ਅੱਜ ਵੀ ਜੋ ਦੋ ਹਜ਼ਾਰ ਬਾਈ 'ਚ ਸੀਗੀ, ਇਹ ਸਾਡੇ ਬਹੁਤ ਪਿੰਡਾਂ 'ਚ ਅਸੀਂ ਉਹਦੇ ਤੋਂ ਇੰਪਰੂਵ ਕੀਤਾ ਤੇ ਨਹੀਂ ਤੇ ਥੋੜਾ ਬਰਾਬਰ ਹੀ ਰਹੇ ਹਾਂ ਜੀ। ਸੋ ਇਹ ਗੱਲਾਂ ਦਾ ਰਿਜ਼ਲਟ ਦਾ ਐਨਾਲਿਸਿਸ ਕਰਾਂਗੇ ਬੈਠ ਕੇ। ਹਾਲੇ ਤੇ ਜਿੱਤ ਦੀ ਖੁਸ਼ੀ ਹੈ ਜੀ, ਰੰਧਾਵਾ ਸਾਹਿਬ ਐਮਪੀ ਬਣੇ ਨੇ ਤੇ ਅ, ਬਟਾਲਾ ਵੀ ਵਧੀਆ ਜਿੱਤੇ ਆ ਤੇ ਗੁਰਦਾਸ ਸਾਹਿਬ ਫਤਿਹਗੜ੍ਹ ਚੂੜੀਆਂ ਵਧੀਆ ਜਿੱਤੇ ਨੇ।
ਇਹ ਜੀ ਗੁਰਦਾਸਪੁਰ ਵੀ ਜਿੱਤੇ ਹੋ, ਤੁਹਾਡੇ ਮੂੰਹ ਦੇ ਵਿੱਚੋਂ ਨਿਕਲ ਗਿਆ।
ਮੈਨੂੰ ਪਤਾ ਨਹੀਂ ਨਾ, ਮੈਂ ਬਾਹਰ ਨਿਕਲਿਆ, ਮੈਨੂੰ ਹਾਲੇ।
ਨਿੱਕੂ ਭਾਜੀ, ਤੁਸੀਂ ਕਿਹਾ ਅਕਾਲੀ ਦਲ ਬਹੁਤ ਥੱਲੇ ਆ, ਲੇਕਿਨ ਜਿਹੜੀ ਆਮ ਆਦਮੀ ਪਾਰਟੀ ਆ ਉਹਦਾ ਵੀ ਜਦੋਂ ਟੋਟਲ ਵੇਖੀਏ ਮਾਰਜਨ ਤੇ ਉਹ ਵੀ ਤੀਸਰੇ ਨੰਬਰ ਤੇ ਜਾ ਰਿਹਾ ਤੇ ਬੀਜੇਪੀ ਗਰੋ ਕਰ ਗਈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਇਹ ਹੁਣ ਰਿਜ਼ਲਟ ਸਾਰੇ ਦੇਖਾਂਗੇ ਵੀ ਸ਼ਹਿਰਾਂ ਚੋਂ ਕੀਤੀ, ਪਿੰਡਾਂ ਚੋਂ ਕੀਤੀ, ਕਿਵੇਂ ਕੀਤੀ, ਉਹ ਐਨਾਲਿਸਿਸ ਤੋਂ ਬਾਅਦ ਹੀ ਹੈ ਜੀ ਇਹ ਚੀਜ਼।
ਆਮ ਆਦਮੀ ਪਾਰਟੀ ਦਾ ਜਿਹੜਾ ਤੀਸਰੇ ਨੰਬਰ ਤੇ ਆਉਣਾ, ਤੇ ਤੁਸੀਂ ਕਿਹਾ ਕਿ ਅਹ,
ਉਹ ਉਹਨਾਂ ਨੂੰ ਸੋਚਣਾ ਚਾਹੀਦਾ ਜੀ ਵੀ ਢਾਈ ਹਾਲੇ ਤੇ ਢਾਈ, ਜਿਵੇਂ ਆਪਣੇ ਮੂੰਹ ਹਾਲੇ ਉਹਨਾਂ ਰਹਿੰਦੇ, ਉਹਨਾਂ ਦੇ ਢਾਈ ਸਾਲ ਨੇ, ਪਰ ਕਹਿੰਦੇ ਨੇ ਤਿੰਨ ਸਾਲ ਰਹਿੰਦੇ ਨੇ। ਹਾਲੇ ਤਿੰਨ ਸਾਲ ਰਹਿੰਦੇ ਹੋਏ ਵੀ ਜੇ ਲੋਕ ਤੀਸਰੇ ਨੰਬਰ ਤੇ ਆ ਗਏ ਨੇ, ਫਿਰ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜੋ ਲੋਕਾਂ ਨਾਲ ਗੱਲਾਂ ਕਰਕੇ ਆਏ ਸੀ ਉਹ ਲੋਕ ਭੁੱਲ ਚੁੱਕੇ ਨੇ।
ਤੇਰਾਂ ਜ਼ੀਰੋ ਨੂੰ ਕਿੱਦਾਂ ਵੇਖਦੇ ਹੋ ਜੀ?
ਇਹ ਤੇ ਹੁਣ ਉਹ ਜਵਾਬ ਦੇਣਗੇ ਜੀ। ਤੇਰਾ
ਅੱਛਾ ਬਾਜਵਾ ਸਾਹਿਬ, ਇਹ ਜਿਹੜੀ ਮੌਜੂਦਾ ਰਣਨੀਤੀ ਹੈ, ਇਹ ਕਨਵਰਟ ਕਰਨਾ, ਹਵਾ ਨੂੰ ਬਦਲਣਾ, ਇਹ ਕਿਹੜਾ ਮੰਤਰ ਸੀਗਾ?
ਇਹ ਲੋਕਾਂ ਦਾ ਪਿਆਰ, ਕੋਈ ਮੰਤਰ ਨਹੀਂ ਜੀ।
ਹੂੰ
ਜ਼ਮੀਨ ਤੇ ਰਹਿ ਕੇ, ਅੰਦਰ ਬਹਿ ਕੇ ਰਾਜਨੀਤੀ ਨਹੀਂ ਕਰਨੀ ਜੀ, ਲੋਕਾਂ 'ਚ ਬਹਿ ਕੇ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਮੇਰੇ ਪਿਤਾ, ਉਹਨਾਂ ਇੱਕੋ ਚੀਜ਼ ਸਿਖਾਈ ਹੈ ਵੀ ਲੋਕਾਂ ਦੇ ਵਿੱਚ ਰਹੋ, ਤੁਹਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੁੰਦਾ, ਤੁਹਾਨੂੰ ਸਿੱਖਣ ਨੂੰ ਮਿਲਦਾ।
ਹੂੰ ਹੂੰ
ਸੋ ਉਹ ਫਤਿਹਗੜ੍ਹ ਚੂੜੀਆਂ 'ਚ ਵੀ ਤੇ ਬਟਾਲੇ 'ਚ ਮੇਅਰ ਸਾਹਿਬ, ਆਪਣੇ ਪੰਧਾਰ ਸਾਹਿਬ, ਸਾਰੀ ਕੌਂਸਲਰਾਂ ਦੀ ਸਾਰੀ ਟੀਮ ਨੇ, ਸਾਰੇ ਸਰਪੰਚਾਂ ਨੇ ਫਤਿਹਗੜ੍ਹ ਚੂੜੀਆਂ, ਬਟਾਲੇ ਵੀ ਬਹੁਤ ਵਧੀਆ ਸਾਥ ਦਿੱਤਾ ਜੀ। ਤੁਸੀਂ ਦਬਕੇ ਵੱਜਦੇ ਆਪ ਸੁਣੇ ਨੇ।
ਬਟਾਲੇ ਦੇ ਵਿੱਚ ਜੋ- ਬਟਾਲੇ ਦੇ ਬਟਾਲੇ ਦੇ ਵਿੱਚ ਜੋ ਹੋਇਆ ਵਰਕਰਾਂ ਨਾਲ, ਉਹ ਵੀ ਤੁਸੀਂ ਦੇਖਿਆ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ ਮੈਂ ਕਹਿੰਦਾ ਸੀ ਉਸ ਧੱਕੇ ਦੇ ਉਲਟ ਜਾ ਕੇ ਲੋਕਾਂ ਨੇ ਵੋਟ ਪਾਈ ਹੈ ਤੇ ਹੁਣ ਆਮ ਪਾਰਟੀ ਨੂੰ ਸੋਚਣਾ ਪਏਗਾ ਵੀ ਉਹ ਕੀ ਕਿੱਥੇ ਗਲਤ ਜਾ ਰਹੇ ਨੇ।
ਅੱਛਾ ਬਾਜਵਾ ਸਾਹਿਬ, ਕਹਿੰਦੇ ਨੇ ਜੋ ਗੱਜਦੇ ਹੈ ਬਰਸਤੇ ਨਹੀਂ, ਜਿਹੜੇ ਗੱਜਦੇ ਰਹੇ ਤੇ ਵੋਟਾਂ ਤੇ ਕਿਤੇ ਹੋਰ ਹੀ ਪੈ ਗਈਆਂ ਜਿਹੜੇ ਚੁੱਪ ਚੁੱਪ।
ਫਿਰ ਉਹ ਗਰਜਦੇ ਹੀ ਰਹਿ ਗਏ ਨਾ ਜੀ।
ਅੱਛਾ ਜੀ।
ਦੇਖੋ, ਪੰਨੂ ਸਾਹਿਬ ਦੇ ਕਿਤੇ ਤੀਹ ਹਜ਼ਾਰ ਦੀ ਲੀਡ ਲੱਭ ਕੇ ਫਤਿਹਗੜ੍ਹ।